ਸਤਿ ਸ੍ਰੀ ਅਕਾਲ ਦੋਸਤੋ। ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਕਿ ਲੋਕ ਸਭਾ 2024 ਦਾ ਇਲੈਕਸ਼ਨ ਜਿਹੜਾ ਕਿ ਪੂਰਾ ਮਗਿਆ ਹੋਇਆ, ਸਾਰੇ ਹੀ ਉਮੀਦਵਾਰ ਤੇ ਸਾਰੇ ਹੀ ਪਾਰਟੀਆਂ ਦੇ ਆਗੂ ਜਿਹੜਾ ਕਿ ਉਹ ਪੂਰੇ ਪੱਧਰ ਦੇ ਉੱਤੇ ਤੇ ਪੂਰੇ ਜ਼ੋਰ ਦੇ ਨਾਲ ਲੱਗੇ ਹੋਏ ਨੇ ਕਿ ਉਹ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਜਿਹੜਾ ਵਾ ਉਹ ਆਪਣੀ ਪਹੁੰਚ ਬਣਾ ਸਕਣ ਤੇ ਜਿਹੜੇ ਵੋਟਰ ਨੇ ਉਹਨਾਂ ਤੱਕ ਉਹ ਵਧੀਆ ਪਹੁੰਚ ਬਣਾ ਸਕਣ ਤੇ ਵੋਟਰ ਜਿਹੜੇ ਉਹਨਾਂ ਦੇ ਨਾਲ ਜੁੜ ਸਕਣ। ਤੇ ਮੇਰੇ ਨਾਲ ਅੱਜ BJP ਦੇ ਯੂਥ ਆਗੂ ਗੌਰਵ ਚੋਪੜਾ ਜੀ, ਜਿਹੜਾ ਕਿ ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਵਿਧਾਨ ਸਭਾ ਹਲਕਾ ਜੀਰਾ ਦੇ ਵਿੱਚ ਵਿਚਰਦੇ ਨੇ ਤੇ ਸਾਰੇ ਹਲਕੇ ਦੇ ਵਿੱਚ ਹੀ ਇਹ ਕੰਮ ਕਰ ਰਹੇ ਨੇ। ਆਓ ਆਪਾਂ ਇਹਨਾਂ ਦੇ ਨਾਲ ਅੱਜ ਗੱਲਬਾਤ ਦੀ ਸਾਂਝ ਪਾਉਣੇ ਆ ਤੇ ਇਹਨਾਂ ਦੇ ਨਾਲ ਗੱਲਬਾਤ ਕਰਦੇ ਆ ਕਿ ਕਿਵੇਂ ਦਾ ਜਿਹੜਾ ਵਾ ਉਹ ਇਹਨਾਂ ਨੂੰ ਹੁੰਗਾਰਾ ਮਿਲ ਰਿਹਾ ਵਾ ਤੇ BJP ਦਾ ਜਿਹੜਾ ਗ੍ਰਾਫ ਆ ਉਹ ਕਿਸ ਤਰ੍ਹਾਂ ਦੇਖਦੇ ਆ। ਸਾਰੀ ਗੱਲਬਾਤ ਆਪਾਂ ਇਹਨਾਂ ਦੇ ਨਾਲ ਕਰਦੇ ਆ। ਹਾਂਜੀ ਚੋਪੜਾ ਸਾਹਿਬ, ਸਭ ਤੋਂ ਪਹਿਲਾਂ ਬਹੁਤ ਬਹੁਤ ਸਵਾਗਤ ਕਰਦੇ ਹਾਂ ਜੀ।
ਮੇਰੇ ਵੱਲੋਂ ਮਰਾਣਾ ਸਾਹਿਬ ਤੁਹਾਨੂੰ ਤੇ ਤਪਦਾ ਸੱਚ ਵੇਖਦੇ ਸਾਰੇ ਹੀ ਸਰੋਤਿਆਂ ਨੂੰ ਸਤਿ ਸ੍ਰੀ ਅਕਾਲ।
ਹਾਂਜੀ ਗੌਰਵ ਜੀ, ਸਭ ਤੋਂ ਪਹਿਲਾਂ ਮੇਰਾ ਸਵਾਲ ਜਿਵੇਂ ਤੁਹਾਨੂੰ ਮੈਂ ਦੱਸਿਆ ਕਿ ਇਹ ਹੋਊਗਾ ਕਿ ਜਿਵੇਂ ਤੁਸੀਂ ਹਲਕੇ ਦੇ ਵਿੱਚ ਵਿਚਰਦੇ ਹੋ, ਜਾਂਦੇ ਹੋ ਹਲਕੇ ਦੇ ਵਿੱਚ ਅਕਸਰ, ਤੇ ਕਿਵੇਂ ਦਾ ਹੁੰਗਾਰਾ ਕਿਵੇਂ ਮਿਲ ਰਿਹਾ ਤੇ BJP ਦਾ ਗ੍ਰਾਫ ਜਿਹੜਾ ਕਿਸ ਤਰ੍ਹਾਂ ਦਾ ਦੇਖਦੇ ਹੋ ਜਿਹੜਾ ਆਪਣੇ ਹਲਕੇ ਦੇ ਵਿੱਚ?
ਗ੍ਰਾਫ ਦਾ ਹਿਸਾਬ ਤਾਂ ਇਸ ਗੱਲ ਤੋਂ ਲਗਾਇਆ ਜਾ ਸਕਦਾ ਹੈ ਕਿ ਜਿਸ ਦੁਸ਼ਮਣ ਤੇ ਜ਼ਿਆਦਾ ਡਰ ਹੁੰਦਾ ਹੈ ਉਸ ਦਾ ਹੀ ਵਿਰੋਧ ਜ਼ਿਆਦਾ ਹੁੰਦਾ ਹੈ। ਅਸੀਂ BJP party ਵਾਲੇ ਪੰਜਾਬ ਵਿੱਚ ਕੋਈ ਵੀ ਪ੍ਰੋਗਰਾਮ ਰੱਖਦੇ ਹਾਂ ਤੇ ਤੁਸੀਂ ਦੇਖਦੇ ਹੀ ਹੋ ਕਿ ਉੱਥੇ ਕੁਝ ਲੋਕ ਉਸ ਦਾ ਵਿਰੋਧ ਕਰਨ ਪੁੱਜ ਜਾਂਦੇ ਹਨ। ਅਸੀਂ ਨਹੀਂ ਕਹਿੰਦੇ ਕਿ ਉਹ ਕਿਸਾਨ ਹਨ, ਉਹ ਰਾਜਨੀਤਿਕ ਪਾਰਟੀਆਂ ਵੱਲੋਂ ਭੇਜੇ ਗਏ ਕੁਝ ਲੋਕ ਹਨ ਜੋ ਉਹਨਾਂ ਦੇ ਇਸ਼ਾਰੇ ਤੇ ਕੰਮ ਕਰਦੇ ਹਨ। ਮੈਂ ਮੋਦੀ ਜੀ, ਤੁਸੀਂ ਦੇਖ ਹੀ ਚੁੱਕੇ ਹੋ ਕਿ ਮੋਦੀ ਜੀ ਦੇਸ਼ ਦੇ ਦੋ ਵਾਰੀ ਪ੍ਰਧਾਨ ਮੰਤਰੀ ਬਣ ਚੁੱਕੇ ਹਨ। ਸਾਨੂੰ ਪੂਰਨ ਵਿਸ਼ਵਾਸ ਹੈ ਕਿ ਉਹ ਤੀਸਰੀ ਵਾਰ ਵੀ ਦੇਸ਼ ਦੇ ਪ੍ਰਧਾਨ ਮੰਤਰੀ ਬਣਨਗੇ। ਸਾਨੂੰ ਇਸ ਦਾ ਪੂਰਨ ਵਿਸ਼ਵਾਸ ਹੈ।
ਹਾਂਜੀ ਗੌਰਵ ਜੀ, ਜਦੋਂ ਫਿਰ ਪਿੰਡਾਂ ਦੇ ਵਿੱਚ ਜਾਂਦੇ ਹੋ ਤੇ ਕਿਵੇਂ ਵਧੀਆ ਹੁੰਗਾਰਾ ਮਿਲਦਾ ਉੱਥੋਂ?
ਮੈਂ ਵੀਰ ਜੀ ਤੁਹਾਨੂੰ ਦੱਸਣਾ ਚਾਹਾਂਗਾ ਕਿ ਪਿੰਡਾਂ ਵਿੱਚੋਂ ਇੰਨੀ ਕੁ ਸਪੋਰਟ ਸਾਨੂੰ ਮਿਲਦੀ ਪਈ ਏ ਕਿ ਅਸੀਂ ਦੱਸ ਨਹੀਂ ਸਕਦੇ। ਸਾਨੂੰ ਇੰਨਾ ਹੰਕਾਰਾ, ਇੰਨਾ ਵਧੀਆ ਹੰਗਾਰਾ ਮਿਲ ਰਿਹਾ ਹੈ ਕਿ ਅਸੀਂ ਦੱਸ ਨਹੀਂ ਸਕਦੇ ਕਿ ਲੋਕ ਦੂਜੀਆਂ ਪਾਰਟੀਆਂ ਤੋਂ ਕਿੰਨਾ ਪਰੇਸ਼ਾਨ ਹੋ ਚੁੱਕੇ ਹਨ ਤੇ BJP party ਨੂੰ ਲਿਆਉਣ ਵਾਸਤੇ ਬਹੁਤ ਜ਼ਿਆਦਾ ਉਤਸੁਕ ਨੇ ਕਿ ਉਹ ਚਾਹੁੰਦੇ ਹਨ ਕਿ BJP party ਆਵੇ ਤੇ ਅਸੀਂ ਅਸੀਂ ਵੀ ਕੁਛ ਪੰਜਾਬ ਵਾਲੇ ਵੀ ਵਿਕਾਸ ਦੇ ਰਾਹ ਉੱਤੇ ਪੈ ਸਕੀਏ।
ਵਿਕਾਸ ਦੀ ਗੱਲ ਕੀਤੀ ਹੈ ਤੁਸੀਂ, ਕੀ ਵਿਕਾਸ ਕਿਵੇਂ ਦੇਖਦੇ ਹੋ? BJP ਦੇ ਕਿਹੜੇ ਕਿਹੜੇ ਕੰਮ ਜਿਹੜਾ ਵਾ ਉਹ ਗਿਣਾਉਣਾ ਚਾਹੁੰਦੇ ਹੋ ਤੁਸੀਂ, ਜਿਨ੍ਹਾਂ ਨੂੰ ਅਸੀਂ ਵੀ ਦੱਸ ਸਕੀਏ ਕਿ ਦਰਸ਼ਕ ਵੀ ਦੱਸਣ ਕਿ ਵਿਕਾਸ ਕਿਹੜੇ ਕਿਹੜਾ ਵਿਕਾਸ ਕੀਤਾ, ਕੀ BJP ਨੇ ਹੁਣ ਤੱਕ ਕੀ ਕੀ ਕੰਮ ਕੀਤੇ ਆ?
ਮੈਂ ਦੱਸਣਾ ਚਾਹੁੰਦਾ ਹਾਂ, BJP ਸਰਕਾਰ ਤੋਂ ਆਉਣ ਤੋਂ ਪਹਿਲਾਂ ਪਹਿਲੇ ਨੰਬਰ ਤੇ ਵਿਦੇਸ਼ਾਂ ਵਿੱਚ ਬੈਠੇ ਭਾਰਤੀਆਂ ਦਾ ਬਹੁਤ ਹੀ ਮਾਣ ਸਤਿਕਾਰ ਵਧਿਆ ਹੈ। ਦੂਜੇ ਨੰਬਰ ਤੇ ਮੋਦੀ ਸਰਕਾਰ ਨੇ ਹਰੇਕ ਕਿਸਾਨ ਭਰਾਵਾਂ ਨੂੰ 2-2 ਹਜ਼ਾਰ ਰੁਪਏ ਉਹਨਾਂ ਦੇ ਖਾਤਿਆਂ ਵਿੱਚ ਪਾਉਣ ਦਾ ਕੰਮ ਕੀਤਾ ਹੈ। ਤੀਜੇ ਨੰਬਰ ਤੇ ਉਹਨਾਂ ਨੇ ਪੰਜਾਬੀਆਂ ਲਈ, ਆਪਣੇ ਪੰਜਾਬੀਆਂ ਲਈ ਕਰਤਾਰਪੁਰ ਸਾਹਿਬ ਦਾ ਲਾਂਘਾ, ਜੋ ਕਿ ਆਪਣੇ ਪੰਜਾਬੀਆਂ ਦੀ ਤੋਂ ਮੰਗ ਸੀਗੀ ਕਿ ਪੰਜਾਬ ਕਰਤਾਰਪੁਰ ਸਾਹਿਬ ਦਾ ਲਾਂਘਾ ਖੋਲ੍ਹਿਆ ਜਾਵੇ। ਇਹ ਖੋਲ੍ਹਣ ਦਾ ਕੰਮ ਵੀ ਮੋਦੀ ਸਰਕਾਰ ਨੇ ਕੀਤਾ ਏ। ਤੇ ਦੇਸ਼ ਨੂੰ ਮੋਦੀ ਸਾਹਿਬ ਨੇ ਆਰਥਿਕ ਤੌਰ ਤੇ ਵੀ ਬਹੁਤ ਮਜ਼ਬੂਤ ਕੀਤਾ ਏ। ਗਰੀਬ ਭੈਣ ਭਰਾਵਾਂ ਲਈ ਉਹਨਾਂ ਨੇ 5 ਲੱਖ ਤੱਕ ਦਾ ਆਯੁਸ਼ਮਾਨ ਕਾਰਡ ਦੇ ਦੁਆਰਾ ਇਲਾਜ ਫ੍ਰੀ ਕਰਵਾਇਆ ਏ। ਤੇ ਇਸੇ ਤਰ੍ਹਾਂ ਕਈ ਤਰ੍ਹਾਂ ਦੇ ਕੰਮ ਹੈ ਮੋਦੀ ਸਰਕਾਰ ਨੇ, ਬਹੁਤ ਸਾਰੀਆਂ ਮੋਦੀ ਸਰਕਾਰ ਦੀਆਂ ਪ੍ਰਾਪਤੀਆਂ ਨੇ ਜੋ ਕਿ ਅਸੀਂ ਗਿਣਾ ਵੀ ਨਹੀਂ ਸਕਦੇ ਵੀ ਇੰਨੀਆਂ ਪ੍ਰਾਪਤੀਆਂ ਨੇ ਉਹਨਾਂ ਨੇ ਕੀਤੀਆਂ ਹੋਈਆਂ ਨੇ।
ਤੁਸੀਂ ਜਿਵੇਂ ਕਿ ਕੰਮਾਂ ਦੀ ਗੱਲ ਕੀਤੀ ਕਿ ਕੰਮ ਕੀਤੇ ਗਏ ਆ ਮੋਦੀ ਸਾਹਿਬ ਵੱਲੋਂ ਕਾਫੀ ਜ਼ਿਆਦੇ, ਤੇ ਇੱਕ ਮੋਦੀ ਸਾਹਿਬ ਦੇ ਉੱਤੇ ਇੱਕ ਨਾ ਇਲਜ਼ਾਮ ਵੀ ਇਹ ਲੱਗਦਾ ਵਾ ਕਿ ਉਹ ਧਰਮ ਦੀ ਰਾਜਨੀਤੀ ਕਰਦੇ ਨੇ ਬਹੁਤ। ਜਿਵੇਂ ਹੁਣ ਰਾਮ ਮੰਦਿਰ ਦੀ ਗੱਲ ਕਰੀਏ, ਉਹਨਾਂ ਦੇ ਉੱਤੇ ਇਲਜ਼ਾਮ ਲਾਇਆ ਜਾਂਦਾ ਕਿ ਰਾਮ ਮੰਦਿਰ ਨੂੰ ਲੈ ਕੇ ਜਿਹੜਾ ਵਾ ਬਹੁਤ ਜ਼ਿਆਦਾ ਰਾਜਨੀਤੀਕਰਨ ਕੀਤਾ ਗਿਆ ਉਹਨਾਂ ਦੇ ਵੱਲੋਂ। ਇਸ ਨੂੰ ਕਿਵੇਂ ਦੇਖਦੇ ਹੋ?
ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਉਹਨਾਂ ਨੇ ਹਿੰਦੂਆਂ ਦੀ ਪੁਰਾਣੀ ਮੰਗ ਰਾਮ ਮੰਦਰ ਬਣਵਾ ਕੇ ਹਿੰਦੂਆਂ ਦਾ ਸਾਥ ਦਿੱਤਾ ਹੈ। ਇਹ ਤੇ ਮੈਂ ਇਹਦੇ ਵਿੱਚ ਤੇ ਕੋਈ ਦੋ ਰਾਏ ਨਹੀਂ ਕਿ ਉਹਨਾਂ ਨੇ ਹਿੰਦੂਆਂ ਦੀ ਪੁਰਾਣੀ ਮੰਗ ਨੂੰ, ਜੋ ਕਿ ਰਾਮ ਮੰਦਰ ਸੀ, ਉਹ ਬਣਵਾਇਆ ਹੈ।
ਤੇ ਇਹਦੇ ਲਈ ਫਿਰ ਤੁਸੀਂ ਹਿੰਦੂਆਂ ਦੀ ਗੱਲ ਕਰ ਰਹੇ ਹੋ ਤੇ ਫਿਰ ਸਿੱਖ ਕਮਿਊਨਿਟੀ ਲਈ ਵੀ ਕੁਝ ਉਹਨਾਂ ਦਾ ਤੁਸੀਂ ਪ੍ਰਾਪਤੀ ਜੀ?
ਜ਼ਰੂਰ ਜੀ, ਉਹਨਾਂ ਨੇ ਛੋਟੇ ਸਾਹਿਬਜ਼ਾਦਿਆਂ ਦੇ ਪਹਿਲਾਂ, ਜੋ ਕਿ ਬਾਲ ਦਿਵਸ ਨਹਿਰੂ ਜੀ ਦੇ ਨਾਮ ਤੇ ਬਾਲ ਦਿਵਸ ਨੂੰ ਜਾਣਿਆ ਜਾਂਦਾ ਸੀ, ਉਹਨਾਂ ਨੇ ਛੋਟੇ ਸਾਹਿਬਜ਼ਾਦਿਆਂ ਦੀ ਯਾਦ ਵਿੱਚ ਵੀਰ ਬਾਲ ਦਿਵਸ ਨੂੰ ਮਨਾਉਣ ਦਾ ਹੀ ਪ੍ਰਾਪਤੀ
ਉਹਨਾਂ ਵੱਲੋਂ ਐਲਾਨ ਕੀਤਾ ਗਿਆ ਸੀ।
ਐਲਾਨ ਕੀਤਾ ਗਿਆ ਸੀ।
ਬਿਲਕੁਲ।
ਹਨਾ, ਉਹ ਗੁਰੂ ਗ੍ਰੰਥ ਸਾਹਿਬ ਜੀ ਦਾ ਵੀ ਉਹ ਬਹੁਤ ਸਤਿਕਾਰ ਕਰਦੇ ਨੇ, ਉਹ ਸਿੱਖਾਂ ਨਾਲ ਵੀ ਬਹੁਤ ਪਿਆਰ ਕਰਦੇ ਨੇ। ਇਸ ਵਿੱਚ ਦੱਸਣ ਵਾਲੀ ਕੋਈ ਗੱਲ ਨਹੀਂ ਹੈ, ਇਸ ਵਿੱਚ ਕੋਈ ਦੋ ਰਾਏ ਨਹੀਂ, ਉਹ ਸਿੱਖਾਂ ਨਾਲ ਬਹੁਤ ਪਿਆਰ ਕਰਦੇ ਨੇ। ਉਹਨਾਂ ਨੇ ਮੁਸਲਮਾਨਾਂ ਦੀ ਟੋਪੀ ਪਹਿਨਣ ਤੋਂ ਇਨਕਾਰ ਕਰ ਦਿੱਤਾ ਸੀ, ਪਰ ਜੋ ਸਿੱਖਾਂ ਦੀ ਸ਼ਾਨ ਬਾਣ, ਜਿਹੜੀ ਕਿ ਦਸਤਾਰ ਏ, ਉਹ ਆਪਣੇ ਸਿਰ ਤੇ ਕਈ ਵਾਰ ਸਜਾ ਚੁੱਕੇ ਨੇ।
ਬਿਲਕੁਲ, ਜਿਹੜੀ ਪੱਗ ਦੀ ਗੱਲ ਕਰ ਰਹੇ ਹੋ ਤੁਸੀਂ, ਪੱਗ ਉਹਨਾਂ ਨੇ ਕਈ ਵਾਰ ਸਜਾਈ ਹੋਈ।
ਜੀ, ਮੈਂ ਪੱਗ ਦੀ ਗੱਲ ਕਰ ਰਿਹਾ ਹਾਂ। ਉਹਨਾਂ ਨੇ ਕਈ ਵਾਰ ਆਪਣੇ ਸਿਰ ਤੇ ਆਪਣੇ ਪੰਜਾਬੀਆਂ ਦੀ, ਆਪਣੇ ਸਿੱਖ ਭਰਾਵਾਂ ਦੀ ਜਿਹੜੀ ਆਨ ਸ਼ਾਨ ਦਸਤਾਰ, ਜਿਹਨੂੰ ਪੱਗ ਕਹਿੰਦੇ ਆ, ਉਹਨਾਂ ਨੇ ਆਪਦੇ ਸਿਰ ਤੇ ਕਈ ਵਾਰ ਸਜਾਈ ਆ।
ਤੇ ਅਖੀਰ ਦੇ ਵਿੱਚ ਕੀ ਮੰਗ, ਜਿਹੜੀ ਅਪੀਲ ਕੀ ਕਰਦੇ ਹੋ, ਕਿਉਂਕਿ ਜਿਹੜਾ ਆਪਣਾ ਲੋਕ ਸਭਾ ਹਲਕਾ ਖਡੂਰ ਸਾਹਿਬ ਆ, ਇੱਥੋਂ ਮਨਜੀਤ ਸਿੰਘ ਮੰਨਾ ਜੀ ਆਪਣੇ ਇਲੈਕਸ਼ਨ ਲੜ ਰਹੇ ਨੇ, ਇਸ ਚੀਜ਼ ਨੂੰ ਲੈ ਕੇ ਕੀ ਅਪੀਲ ਕਰੋਗੇ ਜਿਹੜੇ ਸਮੂਹ ਵੋਟਰ ਨੇ, ਸਮੂਹ ਜਿਹੜੇ ਹਲਕਾ ਨਿਵਾਸੀ ਨੇ?
ਮੈਂ ਸਮੂਹ ਪੰਜਾਬੀਆਂ ਨੂੰ, ਖਾਸ ਕਰਕੇ ਆਪਣੇ ਹਲਕਾ ਖਡੂਰ ਸਾਹਿਬ ਦੇ ਨਿਵਾਸੀਆਂ ਨੂੰ ਇਹ ਬੇਨਤੀ ਕਰਦਾ ਹਾਂ ਕਿ ਆਪਾਂ ਮਨਜੀਤ ਸਿੰਘ ਮੰਨਾ ਜੀ ਦਾ ਤਨ ਮਨ ਦੇ ਨਾਲ ਸਾਥ ਦਈਏ ਤੇ ਉਹਨਾਂ ਨੂੰ ਖਡੂਰ ਸਾਹਿਬ ਤੋਂ ਜਿਤਾ ਕੇ ਸੰਸਦ ਦੇ ਵਿੱਚ ਭੇਜੀਏ, ਤਾਂ ਜੋ ਖਡੂਰ ਸਾਹਿਬ ਦੇ ਮੁਸ਼ਕਲਾਂ ਨੂੰ ਪਹਿਲ ਦੇ ਆਧਾਰ ਤੇ ਹੱਲ ਕਰਵਾਇਆ ਜਾ ਸਕੇ।
ਤੇ ਇਸ ਤਰ੍ਹਾਂ ਤੁਹਾਨੂੰ ਕੀ ਲੱਗਦਾ ਵਾ ਕਿ ਜਿਹੜਾ ਦੁਬਾਰਾ ਤੀਸਰੀ ਵਾਰ ਮੋਦੀ ਸਾਹਿਬ ਜਿਹੜਾ ਉਹ ਆਉਣਗੇ, ਤੁਹਾਡੀ ਕੀ ਤੁਹਾਨੂੰ ਜਿਵੇਂ ਤੁਸੀਂ ਜਾਂਦੇ ਹੋ ਹਲਕੇ ਵਿੱਚ ਤੇ ਜਾਂ ਤੁਹਾਡੀ ਪੰਜਾਬ ਦੀ ਲੀਡਰਸ਼ਿਪ ਦੇ ਨਾਲ ਜਾਂ ਜਿਹੜੀ ਹੋਰ ਦੇਸ਼ ਦੀ ਲੀਡਰਸ਼ਿਪ ਉਹਦੇ ਨਾਲ ਗੱਲਬਾਤ ਜਿਹੜੀ ਕਿ ਹੁੰਦੀ ਆ, ਤੁਹਾਡੀਆਂ ਪਿਛਲੇ ਦਿਨੀ ਅਸੀਂ ਤਸਵੀਰਾਂ ਵੀ ਦੇਖੀਆਂ, ਗੁਜਰਾਤ ਦੇ ਸੀਐਮ ਸਾਹਿਬ ਦੇ ਨਾਲ ਵੀ ਤੁਹਾਨੂੰ ਦੇਖਿਆ ਗਿਆ, ਤੇ ਕਿਵੇਂ ਲੱਗਦਾ ਕਿ ਤੁਹਾਨੂੰ ਕਿ ਤੀਸਰੀ ਵਾਰ ਮੋਦੀ ਸਾਹਿਬ ਆਉਣ ਦੇ ਚਾਂਸ ਹੈਗੇ ਆ?
ਮੈਂ ਵੀਰ ਜੀ ਤੁਹਾਨੂੰ ਵਿਸ਼ਵਾਸ ਦਿਵਾਨਾ ਕਿ ਪ੍ਰਧਾਨ ਮੰਤਰੀ ਦੋ ਵਾਰੀ ਪਹਿਲੇ ਨਰਿੰਦਰ ਮੋਦੀ ਜੀ ਪ੍ਰਧਾਨ ਮੰਤਰੀ ਰਹਿ ਚੁੱਕੇ ਹਨ। ਮੈਂ ਇਸ ਵਾਰ ਤੁਹਾਨੂੰ ਵਿਸ਼ਵਾਸ ਦਿਵਾਨਾ ਕਿ ਉਹ ਤੀਸਰੀ ਵਾਰ ਵੀ ਪ੍ਰਧਾਨ ਮੰਤਰੀ ਬਣਨਗੇ ਤੇ ਇਸ ਵਾਰ ਉਹ 400 ਤੋਂ ਪਲੱਸ ਸੀਟਾਂ ਲੈ ਕੇ ਸੰਸਦ ਦੇ ਵਿੱਚ ਉਹ ਪ੍ਰਧਾਨ ਮੰਤਰੀ ਬਣਨਗੇ।
ਸਾਡੇ ਜਿਹੜੇ ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਉਮੀਦਵਾਰ ਨੇ ਮਨਜੀਤ ਸਿੰਘ ਮੰਨਾ ਜੀ, ਤੁਸੀਂ ਉਹਨਾਂ ਦੇ ਨਾਲ ਵਿਚਰਦੇ ਹੋ, ਕੀ ਕਹਿਣਾ ਚਾਹੋਗੇ ਉਹਨਾਂ ਦੀ ਸ਼ਖਸੀਅਤ ਦੇ ਬਾਰੇ, ਕੀ ਕਹਿਣਾ ਚਾਹੋਗੇ?
ਮੈਂ ਅੱਜ ਤੱਕ ਮਨਜੀਤ ਸਿੰਘ ਮੰਨਾ ਵਰਗਾ ਇਨਸਾਨ ਨਹੀਂ ਵੇਖਿਆ। ਉਹ ਇਨਸਾਨ ਜਿਹੜਾ ਤਿੰਨ ਵਾਰ ਐਮਐਲਏ ਰਿਹਾ ਹੋਵੇ, ਐਮਐਲਏ ਤੇ ਇੱਕ ਵਾਰੀ ਵੀ ਬਣ ਜੇ ਤੇ ਉਹ ਮਾਣ ਨਹੀਂ ਹੁੰਦਾ। ਉਹ ਤਿੰਨ ਵਾਰ ਐਮਐਲਏ ਰਹਿ ਚੁੱਕੇ ਨੇ ਤੇ ਪਰ ਉਹਨਾਂ ਨਾਲ ਜਦੋਂ ਅਸੀਂ ਗੱਲਬਾਤ ਕਰਦੇ ਹਾਂ ਜਾਂ ਉਹਨਾਂ ਨੂੰ ਮਿਲਦੇ ਹਾਂ, ਉਹ ਬੜੀ ਹੀ ਨਿਮਰਤਾ ਦੇ ਨਾਲ ਸਾਨੂੰ ਮਿਲਦੇ ਹਨ ਤੇ ਲੋਕਾਂ ਦੇ ਨਾਲ ਵਿਚਰਦੇ ਹਨ। ਉਹ ਬਹੁਤ ਹੀ ਸੁਲਝੇ ਹੋਏ ਇਨਸਾਨ ਹਨ ਤੇ ਸਾਰਿਆਂ ਦਾ ਸਤਿਕਾਰ ਕਰਨ ਵਾਲੇ ਬੰਦੇ ਹਨ।
ਮਤਲਬ ਕਿ ਤੁਹਾਨੂੰ ਲੱਗਦਾ ਕਿ ਜਿਹੜੇ ਉਹ ਲੀਡਰ ਜਿਹੜੇ ਆ ਜੇਕਰ ਉਹ ਬਣਦੇ ਆ ਤੇ ਉਹਦੇ ਨਾਲ ਜਿਹੜੀ ਗੱਲ ਸੁਣਨਗੇ ਹਲਕੇ ਦੀ, ਕਿਉਂਕਿ ਅੱਗੇ ਇਸ ਤਰ੍ਹਾਂ ਹੁੰਦਾ ਕਿ ਜਿਹੜਾ ਵੀ ਐਮਪੀ ਬਣਦਾ ਦੁਬਾਰਾ ਹਲਕੇ ਦੇ ਵਿੱਚ ਨਹੀਂ ਵੋਟ ਦਾ।
ਮੈਂ ਤੁਹਾਨੂੰ ਜਿਵੇਂ ਕਿ ਵੀਰ ਜੀ ਦੱਸ ਚੁੱਕਿਆ, ਮਨਜੀਤ ਸਿੰਘ ਜੀ ਮੰਨਾ ਇਹੋ ਜਿਹੇ ਇਨਸਾਨ ਹਨ ਕਿ ਐਮਐਲਏ ਇੱਕ ਵਾਰੀ ਵੀ ਬਣ ਜਾਏ ਉਹ ਮਾਣ ਨਹੀਂ, ਉਹ ਤਿੰਨ ਵਾਰੀ ਐਮਐਲਏ ਰਹਿ ਚੁੱਕੇ ਹਨ, ਪਰ ਉਹਨਾਂ ਵਿੱਚ ਥੋੜਾ ਜਿਹਾ ਵੀ ਇਸ ਚੀਜ਼ ਦਾ ਹੰਕਾਰ ਨਹੀਂ ਹੈ। ਜੇ ਉਹ ਐਮਪੀ ਬਣ ਜਾਣਗੇ ਤੇ ਉਹ ਖਡੂਰ ਸਾਹਿਬ ਲਈ ਆਪਣਾ ਸਾਰਾ ਕੁਝ ਸਮਰਪਿਤ ਕਰਨ ਲਈ ਤਿਆਰ ਹਨ। ਅਸੀਂ ਇਸ ਗੱਲ ਦਾ ਸਾਰੇ ਲੋਕਾਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਤੇ ਇਹ ਅਪੀਲ ਕਰਦੇ ਹਾਂ ਕਿ ਪੰਜਾਬੀਓ, ਖਾਸ ਕਰਕੇ ਖਡੂਰ ਸਾਹਿਬ ਹਲਕਾ ਵਾਲਿਓ, ਮਨਜੀਤ ਸਿੰਘ ਮੰਨਾ ਦਾ ਸਾਥ ਦਈਏ ਤੇ ਫੁੱਲ ਦੇ ਕਮਲ ਤੇ ਬਟਨ ਦਬਾ ਕੇ ਉਹਨਾਂ ਨੂੰ ਸੰਸਦ ਵਿੱਚ ਭੇਜੀਏ, ਤਾਂ ਜੋ ਖਡੂਰ ਸਾਹਿਬ ਦਾ ਆਪਾਂ ਪਹਿਲ ਦੇ ਆਧਾਰ ਤੇ ਕੋਈ ਕੰਮ ਕਰਵਾ, ਹਲਕੇ ਦਾ ਕੰਮ ਕਰਵਾ ਸਕੀਏ।
ਕਿਵੇਂ ਲੱਗਦਾ ਕਿ ਮੋਦੀ ਸਾਹਿਬ ਤੀਸਰੀ ਵਾਰ ਜਿਹੜੇ ਪ੍ਰਧਾਨ ਮੰਤਰੀ ਬਣ ਪਾਉਣਗੇ? ਕਿਉਂਕਿ ਜਿਵੇਂ ਹੁਣ ਵਿਰੋਧੀਆਂ ਵੱਲੋਂ ਇਸ ਵਾਰ ਤੇ ਕਿਹਾ ਜਾ ਰਿਹਾ ਵਾ ਕਿ ਮੋਦੀ ਸਾਹਿਬ ਜਿਹੜਾ ਵਾ ਇਸ ਵਾਰ ਉਹਨਾਂ ਨੂੰ ਮਾਤ ਦੀ ਖਾਣੀ ਪਵੇਗੀ, ਕਿਉਂਕਿ ਵਿਰੋਧੀਆਂ ਨੇ ਇੱਕ ਜਿਹੜਾ ਗੱਠਜੋੜ ਬਣਾਇਆ, ਇੰਡੀਆ ਗੱਠਜੋੜ ਜਿਹੜਾ, ਜਿਹਦੇ ਵਿੱਚ ਕਾਫੀ ਪਾਰਟੀਆਂ ਇਕੱਠੀਆਂ ਹੋ ਕੇ ਉਹ ਮੋਦੀ ਸਾਹਿਬ ਦੇ ਖਿਲਾਫ ਲੜ ਰਹੀਆਂ ਨੇ। ਤੁਹਾਨੂੰ ਲੱਗਦਾ ਕਿ ਯਾਰ ਕਿ ਮੋਦੀ ਸਾਹਿਬ ਜਿਹੜਾ ਉਹਨਾਂ ਨੂੰ ਮਾਤ ਦੇ ਪਾਉਣਗੇ?
ਜੀ ਬਿਲਕੁਲ, ਮੋਦੀ ਸਾਹਿਬ ਕਹਿੰਦੇ 56 ਇੰਚ ਕੀ ਛਾਤੀ ਹੈ ਉਨਕੀ। ਇੰਡੀਆ ਗਠਬੰਧਨ ਵਾਲੇ ਜਿੰਨੇ ਮਰਜ਼ੀ ਬਣ ਜਾਣ, ਉਹਨਾਂ ਨੂੰ ਇਸ ਵਾਰ ਤੁਸੀਂ ਪਹਿਲਾਂ ਨਾਲੋਂ ਵੀ ਵੱਧ ਸੀਟਾਂ ਜਿੱਤ ਕੇ ਉਹ ਤੀਸਰੀ ਵਾਰ ਦੇਸ਼ ਦੇ ਪ੍ਰਧਾਨ ਮੰਤਰੀ ਬਣਨਗੇ। 400 ਤੋਂ ਵੱਧ ਸੀਟਾਂ ਲੈ ਕੇ ਉਹ ਜਾਣਗੇ। ਤੇ ਜਿਹੜੇ ਪਹਿਲਾਂ ਬਿੱਲ ਰੁਕੇ ਸੀ, ਜਿਹੜੇ ਸਰਕਾਰਾਂ ਨੇ, ਜਿਹੜੀ ਦੂਸਰੀਆਂ ਪਾਰਟੀਆਂ ਅੜਚਣ ਪਾਉਂਦੀਆਂ ਸੀ, ਕੁਛ ਰੁਕਾਵਟਾਂ ਪਾਉਂਦੀਆਂ ਸੀ, ਜਦੋਂ 400 ਤੋਂ ਵੱਧ ਬਹੁਮਤ ਲੈ ਕੇ ਜਾਣਗੇ ਤੇ ਜਿਹੜੇ ਰੁਕੇ ਹੋਏ ਕੰਮ ਆ, ਉਹ ਜਿਹੜੇ ਰੁਕੇ ਹੋਏ ਬਿੱਲ ਆ, ਉਹ ਵੀ ਉਹ ਪਾਸ ਕਰਾਉਣਗੇ ਤੇ ਦੇਸ਼ ਨੂੰ ਵਿਕਾਸ ਦੇ ਰਾਹ ਉੱਤੇ ਲੈ ਕੇ ਜਾਣਗੇ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ। ਦਰਸ਼ਕੋ, ਜਿਵੇਂ ਸਾਰੀ ਗੱਲਬਾਤ ਤੁਸੀਂ ਸੁਣ ਚੁੱਕੇ ਹੋ, ਇਹ ਸਨ ਗੌਰਵ ਚੋਪੜਾ ਜੀ, ਜਿਹੜੇ ਕਿ ਯੂਥ ਆਗੂ ਨੇ BJP ਦੇ, ਵਿਧਾਨ ਸਭਾ ਹਲਕਾ ਜੀਰਾ ਤੋਂ ਤੇ ਲੋਕ ਸਭਾ ਹਲਕਾ ਖਡੂਰ ਸਾਹਿਬ ਦੇ ਵਿੱਚ ਜਿਹੜਾ ਪੈਂਦਾ ਵਾ। ਇਹਨਾਂ ਦੀ ਸਾਰੀ ਗੱਲਬਾਤ ਤੁਸੀਂ ਸੁਣ ਲਈ। ਗੱਲਬਾਤ ਜਿਹੜੀ ਉਹ ਤੁਹਾਨੂੰ ਕਿਸ ਤਰ੍ਹਾਂ ਲੱਗੀ, ਗੱਲਬਾਤ ਨੂੰ ਲੈ ਕੇ ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਭੇਜਿਓ ਤੇ ਜੇਕਰ ਕੋਈ ਸਵਾਲ ਨੇ ਤੁਹਾਡੇ ਤਾਂ ਉਹ ਸਵਾਲ ਵੀ ਜਿਹੜੇ ਉਹ ਤੁਸੀਂ ਜ਼ਰੂਰ ਭੇਜਿਓ। ਤੇ ਆਪਾਂ ਹੁਣ ਸਮਾਪਤੀ ਵੱਲ ਜਾਂਦੇ ਹਾਂ ਤੇ ਆਓ ਬੁਲਾਈਏ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਜੀ।